ਸਾਊ ਮੁੰਡਾ ਲੱਭਦਾ ਹੀ ਕੌਣ ਆ? ਮੈਨੂੰ ਤਾਂ ਇਹੋ ਜਿਹਾ ਮੁੰਡਾ ਚਾਹੀਦਾ ਜਿਹਦਾ ਨਾ ਸਾਰੇ ਪਿੰਡ 'ਚ ਰੋਅਬ ਵੀ ਬਹੁਤ ਹੋਵੇ ਤੇ ਜਦੋਂ ਉਹ ਲੰਘੇ ਨਾ, ਆਸੇ-ਪਾਸੇ ਦੇ ਲੋਕ ਉਹਨੂੰ ਸਲਾਮਾਂ ਕਰਨ।
ਓਏ ਆ ਕਿਵੇਂ ਰੌਲਾ ਜਿਹਾ ਪਾ ਰੱਖਿਆ? ਉਹ ਕੀ ਹੋ ਗਿਆ?
ਬਾਈ ਓਏ, ਉਹ ਦੂਜੀ ਪਾਰਟੀ ਨੇ ਕੁੱਟਿਆ ਮੈਨੂੰ ਯਾਰ।
ਇਹਦੀ ਭੈਣ ਦੀ ਇੰਨੀ ਹਿੰਮਤ ਆ।
ਉਹ ਜੱਗੇ, ਗੱਲ ਸੁਣ ਓਏ, ਤੇਰੀਆਂ ਸ਼ਿਕਾਇਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ।
ਉਹ ਸਰ ਜੀ, ਪੰਗੇ ਤਾਂ ਇਹ ਲੈਂਦੇ ਨੇ ਪ੍ਰਾਹੁਣੇ ਨਾਲ।
ਚੱਲ ਕੋਈ ਨਾ, ਤੂੰ ਅੱਜ ਸਾਡੇ ਘਰੇ ਆ ਜੀ।
ਉਹ ਲੋਟ ਦਾ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਏ ਓਏ, ਜਦੋਂ ਆ ਪੀਲਾ ਸੂਟ ਪਾ ਕੇ ਲੰਘਦੀ ਆ ਨਾ, ਧਰਮ ਨਾਲ ਅੱਗੀ ਲਾ ਦਿੰਦੀ ਆ।
ਉਹ ਕਿਉਂ, ਮਰਦਾਂ ਤੇ ਜ਼ੋਰ ਨਹੀਂ ਚੱਲਦਾ, ਕੁੜੀਆਂ ਤੇ ਹੱਥ ਚੱਕਦਾ?
ਕਿਉਂ, ਤੇਰੇ ਕੀ ਮਿਰਚਾਂ ਲੱਗਦੀਆਂ ਨੇ? ਤੇਰੀ ਭੈਣ ਲੱਗਦੀ ਆ।
ਭੈਣ ਤਾਂ ਤੇਰੀ ਲੱਗਦੀ ਹੋ ਕੰਜਰਾ।
ਉਹ ਕੀ ਹੋਇਆ? ਉਹ ਤੇਰੇ ਨਾ ਦਿਮਾਗ ਦੇ ਸਕਰੂ ਢਿੱਲੇ ਆ, ਉਹਨੂੰ ਠੀਕ ਕਰਾ ਲੈ ਪਹਿਲਾਂ, ਮੈਨੂੰ ਬਖਸ਼ ਦੇ। ਬਸ ਅੰਨਤੀ ਨਾ ਆਕੜ, ਇੰਨਾ ਕੀ ਜ਼ੋਰ ਸੀ? ਉਹ ਜਵਾਕਾਂ ਵਾਲੇ ਖੇਡੇ ਕੋ ਖੜਾ ਨਹੀਂ ਆ। ਚੱਲ ਚੱਲਦਾ ਮੈਂ। हेलो गाइस, आईपीएल देखो ही नहीं बल्कि अपना ओपिनियन देके काफ़ी सारे प्राइजेस जीतो। किस पे? Lotus three sixty five dot in पे। यहाँ पर आपको सवाल पूछे जाएंगे, जैसे कि मैच कौन जीतेगा, टॉस कौन जीतेगा, जैसे फिफ्टी प्लस सवाल होंगे और इनका ओपिनियन देकर आप बहुत सारे प्राइजेस जीत सकते हैं। लोटस थ्री सिक्सटी फाइव पर रजिस्टर कीजिए और पाइए तीन सौ पैंसठ रुपये का बोनस। यहाँ आपको वन टू वन चौबीस घंटे कस्टमर सपोर्ट भी मिलेगा। यहाँ खेलते हैं दस मिलियन से ज़्यादा यूजर्स। और यही नहीं, यहाँ पर क्रिकेट से अलावा दो सौ प्लस और क्वेश्चंस भी हैं जिस पर आप अपना ओपिनियन देके काफ़ी प्राइजेस जीत सकते हो। नवाजुद्दीन सिद्दीकी, सुनील शेट्टी, काजल अग्रवाल, नेहा शर्मा ऐसे बड़े बड़े सेलिब्रिटीज़ इनके ब्रांड एम्बेसडर हैं। तो देर मत कीजिए, डायरेक्ट रजिस्टर कीजिए lotus three sixty five dot in पर, लिंक इन डिस्क्रिप्शन।
ਜੱਗੇ ਤੂੰ ਨਾ, ਤੈਨੂੰ ਚੋਰ ਬਣ ਕੇ ਆਉਣ ਦੀ ਕੀ ਲੋੜ ਸੀਗੀ? ਜੇ ਤੂੰ ਮੈਨੂੰ ਮਿਲਣਾ ਹੀ ਸੀ, ਉਦਾਂ ਹੀ ਆਵਾਜ਼ ਮਾਰ ਦਿੰਦਾ। ਤੇਰੇ ਲਈ ਤਾਂ ਮੇਰੇ ਦਿਲ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ, ਮੈਂ ਖੋਲ ਦੇਣੇ ਸੀਗੇ।
ਉਹ ਹੈਲੋ, ਉਹ ਗੱਲ ਸੁਣ, ਮੈਂ ਤੈਨੂੰ ਮਿਲਣ ਮੁਲਣ ਨਹੀਂ ਆਇਆ, ਮੈਨੂੰ ਤਾਂ ਪਤਾ ਵੀ ਨਹੀਂ ਤੇਰਾ ਘਰ ਆ ਇਹ। ਉਹ ਤਾਂ ਪੁਲਿਸ ਮੇਰੇ ਮਗਰ ਲੱਗੀ ਸੀ, ਪੰਗਾ ਜਿਹਾ ਪੈ ਗਿਆ ਸੀ।
ਚੱਲ ਕੋਈ ਨਾ, ਇੱਥੇ ਆਉਣ ਦਾ ਮਕਸਦ ਤੇਰਾ ਜੋ ਵੀ ਹੋਵੇ, ਮੁਲਾਕਾਤ ਤਾਂ ਹੋ ਗਈ ਨਾ ਤੇਰੀ ਮੇਰੇ ਨਾਲ।
ਉਹ ਯਾਰ, ਇੰਨੀ ਬੇਸ਼ਰਮ ਕਿਉਂ ਆ ਤੂੰ?
ਜਬ ਇਸ਼ਕ ਹੀ ਕਰ ਲਿਆ ਮੇਰੀ ਜਾਨ ਤੋਂ ਸ਼ਰਮ ਕੈਸੀ।
ਉਹਦੇ ਦਿਮਾਗ 'ਚ ਫਰਕ ਹੈ।
ਉਹ ਤਾਂ ਮੈਨੂੰ ਵੀ ਪਤਾ ਹੈਗਾ ਹੀ ਆ।
ਦਿਮਾਗ ਤੋਂ ਕੰਮ ਲੈਣਾ ਤਾਂ ਬੰਦ ਕਰਤਾ, ਹੁਣ ਤਾਂ ਜੱਟੀ ਦਿਲ ਦੀ ਸੁਣਦੀ ਆ।
ਉਹ ਕਿੱਥੋਂ ਪਾਗਲ ਨਾਲ ਵਾਹ ਪੈ ਗਿਆ। ਚੱਲ ਤੂੰ ਦਿਮਾਗ ਨਾ ਖਰਾਬ ਕਰ, ਗੇਟ ਖੋਲ ਕੇ ਦੇਖ ਕੇ ਆ, ਬਾਹਰੇ ਪੁਲਿਸ ਤਾਂ ਨਹੀਂ ਹੈਗੀ।
ਚੱਲ ਦੇਖਦੀ ਆ।
ਹੈ ਤਾਂ ਨਹੀਂ ਕੋਈ?
ਨਹੀਂ, ਕੋਈ ਨਹੀਂ ਹੈਗਾ।
ਚੱਲ ਮੈਂ ਚੱਲਦਾ ਹੁਣ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣ।
ਹਾਂ।
ਨੰਬਰ ਤਾਂ ਦੇ ਜਾ ਮੈਨੂੰ।
ਲੈ ਲਿਖ ਲਿਖ, ਤਿੰਨ ਨਾਏ,
ਹੂੰ।
ਤਿੰਨ ਤੀਏ, ਚਾਰ ਚੌਂਕੇ, ਇੱਕ ਜ਼ੀਰੋ।
ਹੂੰ। ਦੇਖਿਆ, ਦੇ ਗਿਆ ਨਾ ਨੰਬਰ ਫਿਰ।
ਨੰਬਰ ਨਹੀਂ, ਉਹ ਤੈਨੂੰ ਪਾਗਲ ਬਣਾ ਕੇ ਚਲਾ ਗਿਆ। ਨੰਬਰ ਚੈੱਕ ਕਰ, ਇਹ ਤਾਂ ਗਿਆਰਾਂ ਅੱਖਰਾਂ ਦਾ।
ਕੀ ਗੱਲ, ਜਾਣ ਜਾਣ ਕੇ ਵਿੱਚ ਵੱਜਦਾ? ਕੋਈ ਡਰ ਮੁੱਕ ਗਿਆ ਆਪਣੇ ਪਿਓ ਦਾ?
ਉਹ ਮੂੰਹ ਸੰਭਾਲ ਕੇ ਗੱਲ ਕਰ, ਜਿਹਦੇ ਸਿਰ ਤੇ ਧੂੜਦੀ ਤੇ ਉਹਦਾ ਪਿੰਜਰੇ 'ਚ ਕੈਦ ਆ।
ਓਏ ਕਿਉਂ ਤੰਗ ਕਰਦਾ ਵਿਚਾਰੀ ਨੂੰ? ਮੂੰਹ ਦੇਖਦਾ ਕਿਵੇਂ ਉਤਰਿਆ ਪਿਆ, ਲੱਗਦਾ ਜੀ ਨਹੀਂ ਲੱਗਦਾ ਜੱਗੇ ਬਿਨਾਂ।
ਉਹ ਦਿਲ ਤਾਂ ਅਸੀਂ ਵੀ ਲਵਾ ਦਨੇ ਆ, ਹੁਕਮ ਤਾਂ ਕਰੋ।
ਓ ਮੂੰਹ ਨਾ ਬਣਾ ਲਈ ਤੂੰ ਮੇਰੇ ਤੋਂ।
ਤੇਰੇ ਵਾਲੇ ਦਾ ਬੈਲ ਬਣਾ ਤਾਂ ਲਾਤਾ ਹੋਣਾ ਪੁਲਿਸ ਨੇ, ਪਰ ਤੇਰੇ 'ਚੋਂ ਹਲੇ ਵੀ ਆਕੜ ਨਹੀਂ ਗਈ।
ਹੱਥ ਲਾਉਣ ਦੀ ਕੋਸ਼ਿਸ਼ ਨਾ ਕਰ, ਹੱਥ ਤੋੜ ਦੂੰ ਮੈਂ ਤੇਰੇ।
ਕੌਨਫੀਡੈਂਸ ਹੋਣਾ ਤਾਂ ਚੰਗੀ ਗੱਲ ਆ, ਪਰ ਇੱਥੇ ਜੱਗਾ ਬਾਡੀਗਾਰਡ ਹੈ ਨਹੀਂ ਤੁਹਾਡਾ।
ਕੋਈ ਨਾ, ਜੇਲ੍ਹ ਹੀ ਗਿਆ, ਮਰਿਆ ਤਾਂ ਨਹੀਂ, ਛੇਤੀ ਆ ਜਾਊਗਾ ਬਾਹਰ ਜੱਟ।
ਉਹ ਬੀਬਾ ਜੇਲ੍ਹ ਗਿਆ, ਨਾਨਕੀ ਨਹੀਂ ਗਿਆ ਵੀ ਮੋਟਾ ਡਾਡਾ ਹੋ ਕੇ ਆ ਜਾਊਗਾ।
ਕੋਈ ਨਾ, ਭੌਂਕ ਲੋ ਜਿੰਨਾ ਟਾਈਮ ਭੌਂਕਣਾ। ਕੁੱਤਿਆਂ ਦਾ ਰਾਜ ਓਨਾ ਟਾਈਮ ਹੀ ਜੰਗਲ 'ਚ ਹੁੰਦਾ ਜਿੰਨਾ ਟਾਈਮ ਸ਼ੇਰ ਬਾਹਰ ਗਿਆ ਹੋਵੇ।
ਹਾਂ, ਕੀ ਕਹਿ ਗਈ?
ਇਹਦਾ ਜੰਮੀ ਬੇਇੱਜ਼ਤੀ ਕਰ ਗਈ।
ਤੂੰ ਵਿੱਚ ਹੀ ਤੂੰ ਤੀ।
ਉਹ ਲੈ ਡੇਗ ਜੱਗੇ, ਤਾਂ ਬਹੁਤ ਟਾਈਮ ਲਾਉਣਾ ਯਾਰ। ਆ ਚੱਕ। ਉਹ ਕਰ ਆਇਆ ਫਿਰ ਮੁਲਾਕਾਤ, ਕੀ ਕਹਿੰਦਾ ਤੇਰਾ ਚਾਚਾ?
ਓਏ ਅਵਾਰਡ ਵਾਲਾ ਕੰਮ ਤਾਂ ਆਪਾਂ ਨੇ ਕਰਿਆ ਨਹੀਂ, ਗਾਲਾਂ ਦਿੰਦਾ ਸੀ। ਪਹਿਲਾਂ ਪੁਲਿਸ ਨੇ ਕੁੱਟਿਆ, ਹੁਣ ਘਰੇ ਜਾ ਕੇ ਚਾਚਾ ਕੁੱਟੂ।
ਉਹ ਫਿਰ ਤੈਨੂੰ ਕਿਧਰੇ ਨੀ ਤੈਨੂੰ ਫਾਇਲ ਲਾਉਂਦਾ।
ਉਹ ਕੰਜਰੋ, ਤੁਸੀਂ ਉਹੀ ਫਸਾ ਲਿਆ ਮੈਨੂੰ ਤਾਂ।
ਉਹ ਪਤੰਦਰਾ, ਤੂੰ ਫਸਾਇਆ ਹੈ ਕਿ ਅਸੀਂ ਫਸਿਆ? ਸਾਲਾ ਨੌ ਤਾਂ ਤੂੰ ਲੈ ਸੀ ਪੁਲਿਸ ਕੋਲੇ ਸਾਡੇ।
ਬਈ ਪੱਟੇ ਦਾ ਦੁੱਖ ਪਤਾ ਕਿੰਨਾ ਲੱਗਦਾ? ਤੁਹਾਡੇ ਨਾਲ ਤਾਂ ਮੂੰਹ ਚੋਂ ਆਪਣੇ ਆਪ ਹੀ ਨਿਕਲ ਆਏ। ਹਾਏ, ਮਾਰੋ ਨਾ ਜੀ ਸਰ, ਮੈਂ ਨਹੀਂ ਕੁਛ ਕਰਿਆ ਜੀ। ਦਾਦਾ ਜੀ, ਦਾਦਾ।
ਉਹ ਸਾਲਾ ਗੱਲਾਂ ਤੋਂ ਇੱਕ ਚ ਗੋਲੀਆਂ ਖਾਣ ਵਾਲੀ ਕਰਦਾ। ਪਟੇ ਦਾ ਦੁੱਖ ਤਾਂ ਤੂੰ ਝੱਲਿਆ ਨਹੀਂ ਗਿਆ।
ਉਹ ਇਹਨੂੰ ਯਾਰ ਅੱਗੇ ਤੋਂ ਆਪਾਂ ਪੰਗੇ 'ਚ ਲੈ ਕੇ ਆਉਂਦੇ ਨਾ, ਤੇ ਇੱਥੋਂ ਭੱਜਿਆ ਨਹੀਂ ਗਿਆ ਸਾਲਿਆ, ਅਸੀਂ ਵੀ ਤਾਂ ਭੱਜੇ ਸੀ ਜੱਗਾ ਤੇ ਮੈਂ।
ਉਹ ਮੈਂ ਕਿਹੜਾ ਉਹਨਾਂ ਨੂੰ ਐ ਕਿਹਾ ਸੀ ਵੀ ਆ ਖੜਿਆ ਪਾ ਲਓ ਜੱਫੀ, ਮੈਂ ਤਾਂ ਆਪ ਭੱਜਿਆ ਜਾਂਦਾ ਸੀ, ਹੁਣ ਇੱਕ ਘੱਗੂ ਦੀ ਆ ਕੇ ਘੇਰ ਲਿਆ ਮੈਨੂੰ।
ਉਹ ਚੱਲ ਕੋਈ ਨਾ, ਕਿਹੜਾ ਤਿੰਨ ਸੌ ਸੱਤ ਦਾ ਮੁਕੱਦਮਾ ਇਹ ਯਾਰ। ਆ ਹੁਣ ਹੋ ਜੂਗੀ ਜ਼ਮਾਨਤ, ਇਹ ਤਾਂ ਦੋ ਛੁੱਟੀਆਂ ਆ ਗਈਆਂ ਨਹੀਂ, ਹੁਣ ਤਾਂ ਵਗ ਜਾਂਦੇ ਬਾਹਰੇ ਆਪਾਂ। ਛੋਟੀ ਮੋਟੀ ਕੁੱਟ ਮਾਰਨ ਨਾਲ ਕੀ ਹੁੰਦਾ?
ਉਹ ਯਾਰ ਮੈਂ ਤਾਂ ਨਹਾਉਣਾ ਵੀ ਸੀ, ਕੱਪੜੇ ਵੀ ਧੋਣ ਵਾਲੇ ਪਏ ਨੇ ਹਲੇ।
ਉਹ ਫਿਰ ਧੋ ਲੈ, ਆਪ ਹੀ ਧੋਏਗਾ, ਇੱਥੇ ਚੂੜੇ ਵਾਲੀ ਤਾਂ ਆਉਂਦੀ ਨਹੀਂ ਧੋਣਾ।
ਉਹ ਚੂੜੇ ਵਾਲੀ ਤਾਂ ਹੈਗੀ ਵੀ ਨਹੀਂ, ਇੱਕ ਹੈਗੀ ਸੀ ਗੇੜੇ ਗੂੜੇ ਲਾ ਕੇ ਬਣਾਈ ਸੀ। ਹੁਣ ਸਾਲੇ ਤੁਸੀਂ ਇੱਥੇ ਫਸਾਤਾ ਮੈਨੂੰ।
ਉਹ ਚੱਲ ਕੋਈ ਨਾ,
ਮੈਨੂੰ ਵੀ ਖੜਾ ਲਓ ਯਾਰ।
ਖੜ ਜਾ ਹੁਣ, ਆਹ ਬਾਜੀ ਦਾ ਲਾ ਲੈਣ ਦੇ। ਇਹ ਚੱਕ ਓਏ,
ਨਹੀਂ ਤੂੰ ਐਂ ਕਰੋ, ਕੱਪੜੀ ਧੋਇਆ ਜਾ, ਭੱਜ ਆ ਕੇ ਬਾਜੀ ਲਾ ਲਈ।
ਜਾ ਵਗ ਜਾ।
ਚੱਲ।
ਸੀਰਤ, ਸੀਰਤ।
ਪ੍ਰਿਆ ਤੂੰ?
ਆਹੋ ਮੈਂ ਆ। ਉੱਠੋ ਹੁਣ, ਕਾਲਜ ਜਾਣਾ ਨਹੀਂ ਤੂੰ?
ਨਹੀਂ ਯਾਰ, ਮੇਰਾ ਮਨ ਨਹੀਂ ਹੈਗਾ ਕਾਲਜ ਜਾਣ ਦਾ।
ਕੀ ਮਨ ਨਹੀਂ ਹੈਗਾ ਤੇਰਾ? ਪੰਦਰਾਂ ਦਿਨ ਹੋ ਗਏ, ਕਾਲਜ ਦਾ ਮੂੰਹ ਦੇਖਿਆ ਤੂੰ?
ਮੈਂ ਕਾਲਜ ਜਾ ਕੇ ਕੀ ਕਰਨਾ, ਜੱਗਾ ਤਾਂ ਆਉਂਦਾ ਨਹੀਂ ਹੈਗਾ।
ਨਾਲੇ ਮੈਨੂੰ ਮਾਸੀ ਵੀ ਸ਼ਿਕਾਇਤ ਲਗਾਈ ਜਾਂਦੇ ਸੀਗੇ ਨਾ ਤੂੰ ਕੋਈ ਘਰ ਦਾ ਕੰਮ ਕਰਦੀ ਆ, ਬਸ ਸਾਰਾ ਦਿਨ ਰਜਾਈ 'ਚ ਪਈ ਰਹਿੰਦੀ ਆ।
ਯਾਰ ਤੈਨੂੰ ਪਤਾ ਤਾਂ ਹੈਗਾ, ਜੱਗਾ ਨਾ ਕਿੰਨੇ ਦਿਨ ਹੋ ਗਏ ਕਾਲਜ 'ਚ ਆ ਕੇ ਵੜਿਆ ਨਹੀਂ ਹੈਗਾ। ਕਾਲਜ ਤਾਂ ਮੈਨੂੰ ਉਹਦੇ ਬਿਨਾਂ ਸੁੰਨਾ ਸੁੰਨਾ ਲੱਗਦਾ, ਮੇਰਾ ਦਿਲ ਨਹੀਂ ਲੱਗਦਾ ਉਹਦੇ ਬਿਨਾਂ।
ਆਹੋ ਲੱਗਦਾ ਤੈਨੂੰ ਸੁਣਨਾ, ਜੇ ਆਹ ਮੁਹੱਬਤ ਵਾਲੀ ਡਿਗਰੀ ਕਰਦੀ ਰਹੀ ਨਾ ਫਿਰ ਤਾਂ ਹੋਈ ਲੈ ਫੇਲ।
ਪਾਸ ਹੋਣਾ ਵੀ ਕੌਣ ਚਾਹੁੰਦਾ?
ਅੱਛਾ।
ਤੂੰ ਤਾਂ ਬਸ ਰਹਿਣ ਹੀ ਦੇ, ਤੈਨੂੰ ਕੀ ਪਤਾ ਪਿਆਰ ਕੀ ਹੁੰਦਾ। ਤੂੰ ਕਦੇ ਕਿਸੇ ਨੂੰ ਪਿਆਰ ਕੀਤਾ? ਸਾਰਾ ਦਿਨ ਤਾਂ ਕਿਤਾਬਾਂ 'ਚ ਵੜੀ ਰਹਿੰਦੀ ਆ।
ਆ ਮੈਂ ਨਾ ਬਿਨਾਂ ਪਿਆਰ ਤੋਂ ਹੀ ਚੰਗੀ ਆ। ਨਾਲੇ ਮੈਂ ਤਾਂ ਇਹ ਦੱਸਣ ਆਈ ਸੀ ਵੀ ਕੱਲ ਆਇਆ ਸੀ ਜੱਗਾ।
ਸੱਚੀ?
ਹੌਲੀ ਬੋਲ, ਮਾਸੀ ਸੁਣ ਲੂ।
ਹਾਏ ਮੇਰਾ ਜੱਗਾ, ਮੈਂ ਤਾਂ ਨਾ ਹੁਣੀ ਤਿਆਰ ਹੁੰਨੀ ਆ, ਚੱਲਦੇ ਆ ਫਿਰ ਆਪਾਂ ਕਾਲਜ, ਠੀਕ ਹੈ?
ਹਾਂ ਜਲਦੀ ਕਰ। ਕੀ ਬਣੂ ਇਹ ਕੁੜੀ ਦਾ?
ਪ੍ਰਿਆ, ਲੈਕਚਰ ਤਾਂ ਕਦੋਂ ਦਾ ਖਤਮ ਹੋ ਗਿਆ, ਤੂੰ ਇੱਥੇ ਕੀ ਕਰਦੀ ਆ ਬੈਠੀ? ਆ ਜਾ ਚੱਲੀਏ ਬਾਹਰ, ਉੱਥੇ ਹੀ ਜੱਗਾ ਹੋਣਾ। ਕਿਹਦੇ ਖਿਆਲਾਂ 'ਚ ਕੋਈ ਬੈਠੀ ਆ? ਮੈਂ ਤੈਨੂੰ ਕੁਝ ਕਹਿ ਰਹੀ ਆ, ਆ ਜਾ ਚੱਲੀਏ ਬਾਹਰ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਭੁੱਖ ਲੱਗੀ ਪਈ ਆ। ਆ ਜਾ ਰਾਮੂ ਦੇ ਚਾਹ ਪੀਨੇ ਆ, ਨਾਲੇ ਨਾ ਜੱਗਾ ਵੀ ਉੱਥੇ ਹੀ ਹੋਊਗਾ।
ਹਾਂ ਚੱਲ ਜਲਦੀ। ਹਾਏ ਵਾਹਿਗੁਰੂ, ਜੇ ਇਹਨੂੰ ਪਤਾ ਲੱਗ ਗਿਆ ਵੀ ਜੱਗਾ ਤਾਂ ਅੱਜ ਆਏ ਨਹੀਂ, ਇਹਨੇ ਤਾਂ ਮੇਰੀ ਜਾਨ ਲੈ ਲੈਣੀ ਆ।
ਉਹ ਮੰਗੇ, ਚਾਹ ਲਈ ਦੋ ਕੱਪ। ਉਹ ਹਾਂ, ਉੱਠੇਗਾ ਕਿ ਠਾਈਏ?
ਓਏ ਆ ਉਂਗਲ ਜੀ ਕਿਸੇ ਹੋਰ ਨੂੰ ਦਿਖਾਈ ਪੁੱਤ, ਇੰਨੀ ਆਕੜ ਜੱਕਾ ਚੱਲਦਾ ਨਹੀਂ। ਨਾਲੇ ਮੈਨੂੰ ਪਤਾ ਕਿਹਦੇ ਸਿਰ ਤੇ ਉਛਲਦੇ ਹੋ ਤੁਸੀਂ, ਆਪਦੀ ਔਕਾਤ 'ਚ ਰਿਹਾ ਕਰੋ।
ਉਹ ਫੋਨ ਕਿਹਦਾ ਆ ਗਿਆ? ਸੰਧੂ ਬਾਈ। ਹੈਲੋ, ਹਾਂ ਬਾਈ, ਕਿੱਥੇ ਆ ਗਏ ਅਸੀਂ?
ਉਹ ਤੈਨੂੰ ਤਾਂ ਅਸੀਂ ਹੁਣ ਦੱਸ ਦਾਂਦੇ, ਯਾਰ ਸੰਧੂ ਬਾਈ ਦਾ ਫੋਨ ਆ ਗਿਆ।
ਓਏ ਜੱਗਾ ਹਰ ਵੇਲੇ ਤਿਆਰ ਹੀ ਹੁੰਦਾ, ਜਦੋਂ ਮਰਜ਼ੀ ਆ ਜੀ। ਵੈਸੇ ਵੀ ਮੇਰਾ ਲੜਨ ਦਾ ਮੂਡ ਨਹੀਂ ਅੱਜ, ਚੱਲ ਨਿਕਲ ਹੁਣ।
ਓਏ ਆ ਆਕੜ ਜੀ ਨਾ ਤੇਰੀ ਭੰਨਣੀ ਆ ਇੱਕ ਦਿਨ।
ਓਏ ਤੂੰ ਆਕੜ ਪਾਉਂਦਾ ਜਾਂ ਮੈਂ ਤੇਰੇ ਹੱਡ ਭੰਨਦਾ, ਇਹ ਤਾਂ ਮੌਕਾ ਹੀ ਦੱਸੂ।
ਉਹ ਮੌਕਾ ਤਾਂ ਛੇਤੀ ਆਊ ਹੁਣ।
ਓਏ ਜੇ ਅੱਜ ਸੰਧੂ ਬਾਈ ਦਾ ਫੋਨ ਨਾ ਆਇਆ ਹੁੰਦਾ, ਤੈਨੂੰ ਮੈਂ ਅੱਜ ਦੱਸ ਹੀ ਦੇਣਾ ਦੀ ਪਤਾ ਤਾਂ।
ਉਹ ਵਗ ਜਾ ਵਗ ਜਾ।
ਆ ਜਾਓ, ਗੋਲ ਗੱਪੇ ਖਾਣੇ ਆ। ਵੀਰੇ, ਗੋਲ ਗੱਪੇ ਲਗਾਈਓ।
ਲੈ ਆ ਬੈਠਾ ਪਤੰਦਰਾ। ਉਹ ਮੈਂ ਤੈਨੂੰ ਉਧਰ ਦੇਖੀ ਨਾ, ਧੂਰੇ ਬੈਠਿਆ। ਨਾਲੇ ਕੀ ਗੱਲ ਆ, ਪੇਜਿੰਗ ਪੱਟੀ ਨਾ?
ਉਹ ਕੁਝ ਨਹੀਂ ਹੋਇਆ ਓਏ।
ਉਹ ਦੱਸ ਵੀ ਦੇ ਕੀ ਹੋ ਗਿਆ?
ਉਹ ਕੀ ਆ ਯਾਰ, ਮੂਡ ਨਹੀਂ ਹੈਗਾ ਮੇਰਾ।
ਉਹੀ ਤਾਂ ਮੈਂ ਪੁੱਛ ਰਿਹਾ, ਮੈਂ ਕਿਹੜਾ ਫਰੈਂਚ ਬੋਲੀ ਜਾਂਦਾ, ਦੱਸ ਦੇ ਵੀ ਹੁਣ ਕੀ ਹੋ ਗਿਆ।
ਉਹ ਕਿਵੇਂ ਦੱਸਾਂ ਯਾਰ, ਮੈਥੋਂ ਬੋਲਿਆ ਨਹੀਂ ਜਾਂਦਾ।
ਉਹ ਫਿਰ ਲਿਖ ਕੇ ਦੱਸ ਦੇ।
ਉਹ ਕਿਵੇਂ ਦੱਸਾਂ ਯਾਰ, ਦੁੱਖ ਭਰੀ ਖਬਰ ਆ ਮੇਰੀ, ਬੋਲ ਕੇ ਦੱਸਣੀ ਹੋਣੀ।
ਉਹ ਫਿਰ ਪਤੰਦਰਾ ਲਿਖ ਕੇ ਦੱਸ ਦੇ।
ਉਹ ਲਿਖਿਆ ਤਾਂ ਕਦੇ ਪੇਪਰ 'ਚ ਨਹੀਂ।
ਉਹ ਹੋ ਫਿਰ ਦੱਸ ਵੀ ਦੇ ਕੀ ਹੋ ਗਿਆ।
ਉਹ ਜਿਹੜੀ ਮੇਰੀ ਸਹੇਲੀ ਨਹੀਂ ਹੈਗੀ ਸੀ ਯਾਰ।
ਪ੍ਰੀਤ?
ਹਾਂ।
ਠੀਕ ਠਾਕ ਤਾਂ ਹੈਗੀ ਆ ਉਹ, ਕੀ ਹੋ ਗਿਆ ਉਹਨੂੰ?
ਉਹ ਠੀਕ ਆ, ਕਿਧਰੇ ਨਹੀਂ ਸੱਪ ਲੜਿਆ ਉਹਦੇ।
ਉਹ ਜੇ ਸੱਪ ਨਹੀਂ ਲੜਿਆ ਫਿਰ ਹੋਰ ਕੀ ਹੋ ਗਿਆ?
ਉਹ ਉਹਦੀ ਤਾਂ ਅੱਖ ਲੜ ਗਈ, ਉਹ ਵੀ ਕਿਸੇ ਹੋਰ ਨਾਲ। ਸ਼ਰਮ ਕਰ ਲੈ ਸ਼ਰਮ, ਯਾਰ ਦੀ ਤਬਾਹੀ ਤੇ ਹੱਸਦਾ ਤੂੰ।
ਉਹ ਯਾਰ ਦੀ ਤਬਾਹੀ ਤੇ ਕਾਹਨੂੰ ਹੱਸ ਰਿਹਾ, ਮੇਰਾ ਤਾਂ ਤੇਰਾ ਡਾਇਲੌਗ ਸੁਣ ਕੇ ਹਾਸੀ ਆ ਗਈ।
ਡਾਇਲੌਗ ਨੂੰ ਸਾਲਾ ਮੈਂ ਸਕ੍ਰਿਪਟ ਲਿਖਣ ਲੱਗ ਰਿਹਾ। ਉਹ ਮੇਰਾ ਦਿਲ ਟੁੱਟਿਆ, ਤੈਨੂੰ ਮਜ਼ਾਕ ਸੁੱਝੀ ਜਾਂਦਾ।
ਟੁੱਟਿਆ ਦਿਲ ਵੱਡੇ ਰਾਜੇ ਦਾ। ਐਂ ਕਰਦੇ ਆ, ਸੂਈ ਧਾਗੇ ਨਾਲ ਧੁੱਪੇ ਲਾ ਦਿੰਨੇ ਆ। ਉਹ ਐਂ ਕੀ ਵੇਖੀ ਜਾਂਦਾ, ਮੈਂ ਤੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੀ ਨਾ, ਤੂੰ ਅੱਖਾਂ ਕੱਢੀ ਜਾਂਦਾ ਮੇਰੇ ਕਣੀ।
ਓਏ ਦੁੱਖ ਵੰਡਾਉਣਾ ਤਾਂ ਕੀ ਤੀ, ਮਜ਼ਾਕ ਬਣਾਈ ਜਾਂਦਾ ਤੂੰ ਮੇਰਾ।
ਉਹ ਦੁੱਖ ਵੰਡਾਉਣ ਨੂੰ ਪਤੰਦਰਾ ਹੁਣ ਮੈਂ ਤੇਰੇ ਨਾਲ ਰੋਣ ਲੱਗ ਜਾ? ਨਾਲੇ ਦਿਲ ਕਿਹੜਾ ਤੇਰਾ ਪਹਿਲੀ ਵਾਰ ਟੁੱਟਿਆ, ਮਹੀਨੇ ਤਿੰਨ ਚਾਰ ਵਾਰੀ ਟੁੱਟਦੀ ਰਹਿੰਦਾ।
ਉਹ ਬੱਸ ਕਰ ਯਾਰ, ਕਿਉਂ ਬੇਇੱਜ਼ਤੀ ਕਰੀ ਜਾਂਦਾ ਮੇਰੀ?
ਉਹ ਆ ਕਿਹਦਾ ਆ ਗਿਆ ਫੋਨ?
ਉਹ ਫੋਨ ਆ ਰਿਹਾ ਯਾਰ, ਛੱਡ ਪਰਾਂ।
ਉਹ ਚੱਕ ਲੈ।
ਉਹ ਯਾਰ ਜੀ ਨਹੀਂ ਕਰਦਾ ਗੱਲ ਕਰਨ ਨੂੰ।
ਉਹ ਚੱਕ ਲੈ ਪਤੰਦਰਾ, ਕਿਸੇ ਦਾ ਜ਼ਰੂਰੀ ਹੁੰਦਾ। ਨਾਲੇ ਸਾਈਡ ਸੌਂ ਕਿਉਂ ਲਾਇਆ?
ਉਹ ਛੱਡ। ਉਹ ਬਾਈ ਤੈਨੂੰ ਕੀ ਪਤਾ ਦਿਲ ਦਰਦਾਂ ਦਾ।
ਆਹੋ ਉਹ ਕੱਟ ਦੇ ਪਤੰਦਰਾ।
ਤੂੰ ਗਾਣਾ ਸੁਣ ਲੈ ਬਾਈ।
ਉਹ ਕਾਊਂਟਰ ਕਾਊਂਟਰ ਲਾਈਏ ਇਹਨੂੰ ਕੱਟ। ਉਹ ਕੱਟ ਦੇ।
ਉਹ ਯਾਰ ਗ- ਸੁਣ ਲੈਣ ਦੇ ਗਾਣਾ।
ਨਾਲੇ ਐਂ ਕਰ, ਆਪਾਂ ਚੱਲਦੇ ਆਂ, ਤੇਰੀ ਗੱਲਬਾਤ ਕਰਾਉਣੇ ਕੱਲ ਨੂੰ, ਤੂੰ ਕਾਲਜ ਚੱਲਾਂਗੇ। ਨਾਲੇ ਚੱਲ ਆਪਾਂ ਨੂੰ ਉਹ ਜੱਗਾ ਉਡੀਕਦਾ ਹੋਣਾ, ਆਪਾਂ ਨੂੰ ਗਾਲਾਂ ਦਊ ਫਿਰ।
ਉਹ ਗਾਣਾ ਤਾਂ ਸੁਣ ਲੈਂਦੇ ਯਾਰ।
ਉਹ ਬ్రో ਚਿੱਲ ਕਰਿਆ ਕਰੋ, ਇਹ ਗਾਣੇ ਦਾ ਕੀ ਸੁਣਨਾ? ਤੈਂ ਉਹ ਗਾਣਾ ਹੀ ਸੁਣਿਆ, ਯਾਰੋ ਆਉਂਦੀਆਂ ਰਹਿਣੀਆਂ ਕੁੜੀਆਂ ਤੇ ਬੱਸਾਂ।
ਓਏ ਆਹ ਚਿੱਟੀ ਚੁੰਨੀ ਵਾਲੀ ਕੁੜੀ ਵੀ ਸੋਹਣੀ ਆ ਓਏ।
ਓਏ ਤੈਨੂੰ ਤਾਂ ਹਰ ਕੁੜੀ ਸੋਹਣੀ ਲੱਗਦੀ ਐ, ਤੇਰਾ ਇਹ ਵੀ ਦਿਲ ਤੋੜ ਜੂ ਜੇ ਇਹਦੇ ਨਾਲ ਕਰ ਬੈਠਿਆ।
ਆਏ ਹਾਏ ਸੋਹਣਿਓ, ਲਾਈਨਾਂ ਵਾਲੀ ਸ਼ਰਟ।
ਉਹ ਕੀ ਡਾਇਲੌਗ ਹੈ ਇਹ, ਲਾਈਨ ਵਾਲੀ ਸ਼ਰਟ? ਹਾਂ ਦੱਸ ਕੀ ਕੰਮ ਹੈ?
ਕਿਵੇਂ ਹੋ?
ਉਹ ਹੁਣ ਤੱਕ ਤਾਂ ਠੀਕ ਸੀ, ਤੇਰੇ ਦਰਸ਼ਨ ਹੋ ਗਏ, ਐ ਨਹੀਂ ਪਤਾ ਹੁਣ ਦਿਨ ਕਿਵੇਂ ਦਾ ਲੰਘੂਗਾ।
ਕਿਉਂ ਇੰਨੀ ਮਾੜੀ ਆ ਮੈਂ?
ਉਹ ਮੈਂ ਤੈਨੂੰ ਮਾੜੀ ਨਹੀਂ ਕਹਿੰਦਾ।
ਕਹਿ ਤਾਂ ਰਿਹਾ ਤੂੰ ਮੈਨੂੰ, ਨਾਲੇ ਤੈਨੂੰ ਕੀ ਮਿਲਦਾ ਮੈਨੂੰ ਤੜਪਾ ਕੇ? ਇੰਨੀਆਂ ਮਿੰਨਤਾਂ ਕਰ ਲਈਆਂ ਮੈਂ ਤੇਰੀਆਂ, ਹੁਣ ਤਾਂ ਹਾਂ ਕਰ ਦੇ।
ਉਹ ਜਿੰਨੀਆਂ ਮਿੰਨਤਾਂ ਤੂੰ ਮੇਰੇ ਤੋਂ ਹਾਂ ਕਰਾਉਣ ਲਈ ਕਰੀਆਂ ਨੇ ਨਾ, ਉਨੀਆਂ ਮਿੰਨਤਾਂ ਮੈਂ ਤੇਰੀਆਂ ਕਰ ਲਈਆਂ ਵੀ ਮੇਰਾ ਪਿੱਛਾ ਛੱਡ ਦੇ।
ਮੈਂ ਤੈਨੂੰ ਪਿਆਰ ਕਰਦੀ ਹਾਂ, ਸਾਹ ਛੱਡ ਸਕਦੀ ਹਾਂ ਪਰ ਤੇਰਾ ਪਿੱਛਾ ਨਹੀਂ। ਮੇਰਾ ਇਸ਼ਕ ਤਾਂ ਨਾ ਪੱਥਰਾਂ ਨੂੰ ਪਿਘਲਾਉਣ ਦੀ ਤਾਕਤ ਰੱਖਦਾ, ਪਰ ਪਤਾ ਨਹੀਂ ਤੂੰ ਕਿਹੜੀ ਮਿੱਟੀ ਦਾ ਬਣਿਆ ਹੋਇਆ, ਤੇਰੇ ਤੇ ਅਸਰ ਹੀ ਨਹੀਂ ਹੁੰਦਾ ਕੋਈ।
ਓਏ ਆਹ ਡਾਇਲੌਗ ਜੇ ਤੂੰ ਕਿਹੜੀਆਂ ਫਿਲਮਾਂ 'ਚੋਂ ਕੱਢ ਕੇ ਲਿਆਉਣੀ ਆ?
ਡਾਇਲੌਗ ਨਹੀਂ ਹੈਗੇ ਇਹ, ਮੇਰੇ ਦਿਲ ਦੇ ਜਜ਼ਬਾਤ ਨੇ।
ਬੜੇ ਖਤਰਨਾਕ ਨੇ।
ਦੋ ਬੋਲ ਪਿਆਰ ਦੇ ਵੀ ਬੋਲ ਲਿਆ ਕਰੋ ਜਨਾਬ, ਤੁਹਾਡਾ ਮਿੱਠਾ ਮਿੱਠਾ ਬੋਲਣ ਤੇ ਕੋਈ ਟੈਕਸ ਤਾਂ ਨਹੀਂ ਲੱਗਦਾ।
ਉਹ ਟਲ ਜਾ ਟਲ ਜਾ ਤੂੰ, ਆ ਇਸ਼ਕ ਬੰਦੇ ਨੂੰ ਬਰਬਾਦ ਕਰ ਦਿੰਦਾ। ਬੜੀ ਭੈੜੀ ਸੱਟ ਹੁੰਦੀ ਹੈ ਇਸ਼ਕ ਦੀ, ਜਦੋਂ ਵੱਜਦੀ ਹੈ ਨਾ ਦਿਲ ਤਾਂ ਰੋਂਦਾ ਪਰ ਚੀਕਾਂ ਨਹੀਂ ਨਿਕਲਦੀਆਂ।
ਅੱਜ ਪਹਿਲੀ ਵਾਰ ਮੈਂ ਜੱਗੇ ਦੀ ਅੱਖਾਂ 'ਚ ਉਹ ਦਰਦ ਦੇਖਿਆ, ਕਿਤੇ ਇਹਦੇ ਪਿੱਛੇ ਕੋਈ ਲੰਬੀ ਕਹਾਣੀ ਤਾਂ ਨਹੀਂ? ਜੱਗੇ ਨੂੰ ਨਾ ਆਪਣੇ ਯਾਰ ਆਪਣੀ ਜਾਨ ਤੋਂ ਵੱਧ ਪਿਆਰੇ ਨੇ, ਕਿਉਂ ਨਾ ਮੈਂ ਇਹਨਾਂ ਦੇ ਜ਼ਰੀਏ ਜੱਗੇ ਦੇ ਦਿਲ 'ਚ ਥਾਂ ਲੈ ਲਾਂ। ਆਈਡੀਆ ਵੈਸੇ ਮਾੜਾ ਨਹੀਂ ਹੈਗਾ।
ਕੀ ਬੋਲੀ ਜਾਨੀ ਆ?
ਕੁਛ ਨਹੀਂ ਪ੍ਰਿਆ, ਤੂੰ ਐਂ ਕਰੇ ਤੇ ਬੈਠ, ਮੈਂ ਹੁਣੀ ਆਈ।
ਤੂੰ ਕਿੱਥੇ ਜਾਣਾ ਹੁਣ?
ਮੈਨੂੰ ਕੰਮ ਯਾਦ ਆ ਗਿਆ, ਤੂੰ ਬੈਠ ਮੈਂ ਆ ਗਈ।
ਚੱਲ ਠੀਕ ਆ, ਜਲਦੀ ਆ ਜੀ, ਉਹਨਾਂ ਮੈਂ ਪੜ੍ਹੀ ਜਾਨੀ ਆ।
ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਂਜੀ ਦੱਸੋ।
ਮੈਂ ਕਾਫੀ ਟਾਈਮ ਤੋਂ ਦੇਖ ਰਹੀ ਸੀ, ਉਹ ਸਾਹਮਣੇ ਵਾਲੀ ਕੁੜੀ ਵੱਲ ਤੁਸੀਂ ਬੜੀਆਂ ਨਜ਼ਰਾਂ ਟਿਕਾ ਕੇ ਰੱਖੀਆਂ ਹੋਈਆਂ ਨੇ।
ਉਹ ਸਾਡੀਆਂ ਨਜ਼ਰਾਂ ਕਿੱਥੇ ਮਰਜ਼ੀ ਦੇਖੀਏ ਅਸੀਂ।
ਓਹੋ, ਮੈਂ ਕਦੋਂ ਕਿਹਾ ਤੂੰ ਨਾ ਦੇਖ? ਮੈਂ ਤਾਂ ਤਾਂ ਕਹਿ ਰਹੀ ਸੀ ਕਿਤੇ ਤੂੰ ਦੇਖਦਾ ਨਾ ਰਹੇ ਤੇ ਸੈਟਿੰਗ ਕੋਈ ਹੋਰ ਕਰ ਜੇ।
ਉਹ ਐਂ ਕਿਵੇਂ ਕਰ ਜੂ ਕੋਈ ਹੋਰ?
ਵੈਸੇ ਜੇ ਤੂੰ ਕਹੇ ਨਾ, ਮੈਂ ਗੱਲ ਕਰਵਾ ਸਕਦੀ ਉਹਦੇ ਨਾਲ ਤੇਰੀ।
ਅੱਛਾ ਜੀ, ਕਰਵਾ ਦਿਓ ਫਿਰ।
ਕਰਵਾ ਤਾਂ ਮੈਂ ਦਿੰਨੀ ਆ, ਪਰ ਮੈਂ ਸੋਚਦੀ ਪਈ ਸੀ ਬਦਲੇ 'ਚ ਮੈਨੂੰ ਕੀ ਮਿਲੂਗਾ।
ਤੁਹਾਨੂੰ ਕੀ ਚਾਹੀਦਾ ਜੀ ਹੁਣ?
ਤੁਹਾਡੀ ਭਾਬੀ ਤੇ ਜੱਗੇ ਦੀ ਜੀਐਫ।
ਉਹ ਨਹੀਂ ਮੈਡਮ, ਉਹ ਤੁਹਾਡੇ ਹੱਥ ਆਉਣ ਵਾਲਾ ਨਹੀਂ ਹੈਗਾ।
ਕਿਉਂ?
ਉਹ ਸਾਡੇ ਨਾਲ ਤਾਂ ਪਿਆਰ ਦਾ ਵਰਕ ਹੀ ਪਾੜ ਰੱਖਿਆ।
ਉਹ ਕਿਉਂ?
ਓਏ ਉਹਦੇ ਪਿੱਛੇ ਵੀ ਇੱਕ ਕਹਾਣੀ ਹੈਗੀ ਆ।
ਕਹਾਣੀ? ਕਿਹੜੀ ਕਹਾਣੀ? ਦੱਸ ਦੇ ਮੈਨੂੰ।
ਤੁਸੀਂ ਕੀ ਕਰੋਗੇ ਜਾਣ ਕੇ?
ਤੂੰ ਉਹਦੇ ਨਾਲ ਗੱਲ ਕਰਨੀ ਆ ਜਾਂ ਨਹੀਂ?
ਉਹ ਗੱਲ ਤਾਂ ਕਰਨੀ ਆ, ਚੱਲ ਆ ਜਾ, ਬੈਠ ਕੇ ਕਰਦੇ ਆਪਾਂ ਗੱਲ। ਉਹ ਜੱਗਾ ਬਾਈ ਨਾ ਪਹਿਲਾਂ ਬੜਾ ਸ਼ਰੀਫ ਹੁੰਦਾ ਸੀ, ਪਰ ਕੰਜਰ ਦਾ ਇਸ਼ਕ ਕਰ ਬੈਠਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੁਹਾਨੂੰ ਇਹ ਪਾਰਟ ਟੂ ਕਿਵੇਂ ਲੱਗਿਆ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਹ ਜਿਹੇ ਵੀਡੀਓ ਤੁਹਾਨੂੰ ਜਲਦੀ ਮਿਲ ਸਕਣ। ਤੇ ਇਸ ਦਾ ਜਿਹੜਾ ਤੀਜਾ ਪਾਰਟ ਆਉਣਾ, ਉਹ ਵੀਰਵਾਰ ਨੂੰ ਸਵੇਰੇ ਆਪਣੇ ਨੌ ਵਜੇ ਆ ਜਾਊਗਾ, ਅਪਲੋਡ ਕਰ ਦਾਂਗੇ, ਸਾਰੇ ਜਣੇ ਜ਼ਰੂਰ ਦੇਖਿਓ। ਤੇ ਆਪਾਂ ਹੁਣ ਬੋਲਾਂਗੇ ਜੀ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਾਰਟ ਵਨ ਤੇ ਕੀਤੇ ਸੀ।
Babbu Aulakh, Komal, Monika Rani, Bhupinder, Jot Singh, Satvir Singh, Arvinderpal, Joban Sandhu, D S P Hanveer, Nainu, Prabh Bawa, Chamkaur Singh, Sandeep Kaur, Khushpreet Kaur, Prabh Bawa, Anmol, Simranjeet Kaur, Sukhdev Singh, Sukhman Singh. ਅਤੇ ਇਹ ਸੀ ਪਹਿਲੇ ਪੰਦਰਾਂ ਕੁ ਮਿੰਟ, ਪੰਦਰਾਂ ਜ਼ਿਆਦਾ ਹੀ ਬੋਲਤੇ। ਅਤੇ ਬਾਕੀ ਤੀਜਾ ਪਾਰਟ ਆਪਾਂ ਲੈ ਕੇ ਆਵਾਂਗੇ ਨੈਕਸਟ ਵੀਕ। ਇੰਸਟਾਗ੍ਰਾਮ 'ਤੇ ਜ਼ਰੂਰ ਫੋਲੋ ਕਰ ਲਿਓ, Gandhuan G T V I D ਹੈ, ਅਤੇ ਪਾਲੀ ਗੁਰੀ ਮੂਵੀਜ਼ ਆਪਣਾ ਫੇਸਬੁੱਕ 'ਤੇ ਪੇਜ ਹੈ, ਉਹਨੂੰ ਫੋਲੋ ਕਰ ਲਿਓ।
ਉਹਨੂੰ ਵੀ ਫੋਲੋ ਕਰ ਲਿਓ, ਆਪਣੇ ਦਸ ਕੇ ਫੋਲੋ ਬਸ ਮੋਨੀਟੇਸ਼ਨ ਹੋਣ ਵਾਲਾ ਹੈ। ਤੇ ਹਾਂ, ਦੂਜੀ ਗੱਲ ਆਪਣੀ ਰਹੀ ਗੋਆ ਵਾਲੀ ਵੀਡੀਓ, ਉਹ ਗੋਆ 'ਚ ਵੀਡੀਓ ਸ਼ੂਟ ਹੋ ਗਈ ਜਿੰਨੀ ਕੁ ਹੋਣੀ ਸੀ ਉੱਥੇ।
ਹਾਂਜੀ,
ਜਿਹੜੀ ਪੰਜਾਬ 'ਚ ਸ਼ੂਟ ਹੋਣੀ ਆਪਣੇ ਪਿੰਡ, ਉਹ ਇਹ ਬਾਕੀ ਹੈ, ਉਹ ਸ਼ੂਟ ਕਰਾਂਗੇ ਆਪਾਂ, ਅਪਲੋਡ ਕਰ ਦਾਂਗੇ। ਆਹ ਪਾਰਟ ਤੋਂ ਬਾਅਦ ਕਰ ਦਈਏ ਜਾਂ ਇਹਨਾਂ ਦੇ ਵਿੱਚ ਵਿਚਾਲੇ ਕਰ ਦਾਂਗੇ, ਜਿਵੇਂ ਸੈੱਟ ਲੱਗਾ ਉਵੇਂ ਕਰ ਦਾਂਗੇ।
ਵਿੱਚ ਵਿਚਾਲੇ ਜੇ ਕਰ ਦਾਂਗੇ।
ਬਹੁਤ ਸੋਹਣੀ ਵੀਡੀਓ ਹੋਊਗੀ, ਮੈਸੇਜ ਬਹੁਤ ਤਕੜਾ ਹੋਊਗਾ ਉਹਦੇ ਵਿੱਚ ਵੀ। ਗੋਆ ਵਾਲਿਆਂ ਨਾਲੇ ਗੋਆ ਵਾਲਿਆਂ ਨੂੰ ਦਿਖਾਵਾਂ ਤੁਹਾਨੂੰ ਨਜ਼ਾਰਾ, ਕੀ ਗੱਲਬਾਤ ਸੀ ਉੱਥੇ।
ਬਸ ਤੁਸੀਂ ਪਿਆਰ ਦਿੰਦੇ ਰਿਹਾ ਕਰੋ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ।
ਹਾਂ, ਆਪਣਾ ਉਹ 'ਤੇ ਬਲੌਗ ਵੀ ਆਉਣਗੇ, ਇੱਕ ਉਹ 'ਤੇ ਗੁਰੀ ਦੇ ਚੈਨਲ 'ਤੇ ਆਊਗਾ, ਇੱਕ ਆਪਣੇ ਚੈਨਲ 'ਤੇ ਆਊਗਾ ਹਰਪਾਲ ਪਾਲੀ 'ਤੇ।
ਹਾਂ, ਵੱਡੇ ਵੱਡੇ ਬਲੌਗ ਨੇ, ਚਾਲੀ ਚਾਲੀ ਪੰਜਾਹ ਪੰਜਾਹ ਮਿੰਟਾਂ ਦੇ।
ਹਾਂ, ਇਹਦੇ ਇਹਦੇ ਚੈਨਲ ਦਾ ਸਿੱਧੇ ਹੀ ਕਰਾਂਗੇ ਅਪਲੋਡ ਆਪਾਂ, ਵੱਡਾ ਹੀ ਕਰਾਂਗੇ ਸਾਰਾ, ਪੰਜਾਹ ਜਾਂ ਉਣੰਜਾ ਮਿੰਟ ਦਾ ਜਿੰਨਾ ਦਾ ਵੀ ਹੋਊ, ਆਪਾਂ ਛੋਟੇ ਛੋਟੇ ਕਰਾਂਗੇ ਅਪਲੋਡ।
ਹਾਂ, ਠੀਕ ਹੈ ਜੀ।
ਤੇ ਮਿਲਦੇ ਹਾਂ ਆਪਾਂ ਅਗਲੇ ਵੀਰਵਾਰ ਨੂੰ ਨੌ ਵਜੇ ਤੀਜੇ ਪਾਰਟ ਨਾਲ। ਓਕੇ ਜੀ।